ਇੱਕ ਸਾਲ ਬਾਅਦ ਹੋਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਲਈ ਸਿਆਸੀ ਜੰਗ ਹੁਣੇ ਤੋਂ ਤੇਜ਼ ਹੋ ਗਈ ਹੈ। ਅਗਲੇ ਦਿਨਾਂ ਵਿੱਚ ਦਲ ਬਦਲੀ ਵੀ ਹੋਰ ਤੇਜ਼ ਹੋਏਗੀ। aam aadmi party ਬਾਰੇ ਚਰਚਾ ਹੈ ਕਿ ਇਸ ਨੇ ਆਪਣੇ ਅੱਧ ਤੋਂ ਵੱਧ ਵਿਧਾਇਕਾਂ ਦੀ ਟਿਕਟ ਕੱਟ ਕੇ ਨਵੇਂ ਚਿਹਰੇ ਮੈਦਾਨ ਵਿੱਚ ਉਤਾਰਨੇ ਨੇ। ਇਸੇ ਲਈ ਕਿਆਸ ਕੀਤੇ ਜਾ ਰਹੇ ਨੇ ਕਿ ਸਭ ਤੋਂ ਵੱਧ ਵਿਧਾਇਕ ਇਸੇ ਪਾਰਟੀ ਵਿੱਚੋਂ ਛਲਾਂਗ ਮਾਰਨਗੇ। ਫਿਰ ਸਵਾਲ ਪੈਦਾ ਹੁੰਦਾ ਹੈ ਕਿ ਇਹਨਾਂ ਨੂੰ ਕਿਹੜੀ ਪਾਰਟੀ ਲਵੇਗੀ। ਇਹ ਐਵੇਂ ਤਾਂ ਦਲ ਬਦਲੀ ਨਹੀਂ ਕਰਨਗੇ, ਇਹਨਾਂ ਦੀ ਇੱਕੋ ਇੱਕ ਸ਼ਰਤ ਟਿਕਟ ਦੀ ਹੋਏਗੀ। congress ਅਤੇ shiromani akali dal ਕੋਲ ਬਹੁਤੇ ਹਲਕਿਆਂ ਵਿੱਚ ਪਹਿਲਾਂ ਹੀ ਉਮੀਦਵਾਰ ਨੇ। congress ਵਿੱਚ ਤਾਂ ਕਈ ਸੀਟਾਂ ਉੱਤੇ ਦੋ ਤਿੰਨ ਮਜ਼ਬੂਤ ਦਾਅਵੇਦਾਰ ਮੌਜੂਦ ਨੇ। ਫਿਰ ਵੀ ਇਹਨਾਂ ਦੋਵਾਂ ਪਾਰਟੀਆਂ ਕੋਲ ਕਰੀਬ ਪੱਚੀ ਤੀਹ ਅਜਿਹੇ ਹਲਕੇ ਨੇ ਜਿੱਥੋਂ ਇਹਨਾਂ ਨੂੰ ਮਜ਼ਬੂਤ ਚਿਹਰਿਆਂ ਦੀ ਲੋੜ ਪਏਗੀ। ਫਿਰ ਅਗਲਾ ਸਵਾਲ ਇਹ ਹੈ ਵੀ ਇਹ ਦੋਵੇਂ ਪਾਰਟੀਆਂ aam aadmi party ਨਾਲ ਸੰਬੰਧਿਤ ਆਗੂਆਂ ਨੂੰ ਕਿਉਂ ਸ਼ਾਮਲ ਕਰਨਗੀਆਂ, ਕਿਉਂਕਿ ਇਸੇ ਪਾਰਟੀ ਨਾਲ ਤਾਂ ਇਹਨਾਂ ਦੀ ਸਿਆਸੀ ਲੜਾਈ ਚੱਲ ਰਹੀ ਹੈ। ਦੂਜੀ ਗੱਲ, ਸੱਤਾ ਧਿਰ ਦੇ ਕਈ ਆਗੂ ਇੰਨੇ ਵੱਡੇ ਚਿਹਰੇ ਵੀ ਨਹੀਂ ਜੋ ਉਹਨਾਂ ਦੀ ਸ਼ਰਤ ਮੰਨ ਕੇ ਸ਼ਾਮਲ ਕਰ ਲਿਆ ਜਾਵੇ। ਸਭ ਨੂੰ ਪਤਾ ਹੈ ਕਿ ਇਹ ਵਿਧਾਇਕ ਤਾਂ aam aadmi party ਦੇ ਹੱਕ ਵਿੱਚ ਚੱਲੀ ਲਹਿਰ ਕਰਕੇ ਚੋਣ ਜਿੱਤੇ ਸਨ। ਫਿਰ ਬਚਦੀ ਆ ਭਾਰਤੀ ਜਨਤਾ ਪਾਰਟੀ, ਜੋ ਐਤਕੀ ਆਪਣੇ ਬਲਬੂਤੇ ਸਾਰੇ ਇੱਕ ਸੌ ਸਤਾਰਾਂ ਹਲਕਿਆਂ ਵਿੱਚ ਚੋਣ ਲੜਨ ਦੀ ਤਿਆਰੀ ਵਿੱਚ ਹੈ। ਜੇ ਭਾਜਪਾ ਦਾ shiromani akali dal ਨਾਲ ਗੱਠਜੋੜ ਨਹੀਂ ਹੁੰਦਾ ਤਾਂ ਇਸ ਪਾਰਟੀ ਨੂੰ ਹੀ ਸਭ ਤੋਂ ਵੱਧ ਗਿਣਤੀ ਵਿੱਚ ਐਮਐਲਏ ਦੀ ਚੋਣ ਲੜਨ ਲਈ ਚੰਗੇ ਚਿਹਰੇ ਚਾਹੀਦੇ ਨੇ। ਇਸ ਦਾ ਮਤਲਬ ਹੈ ਕਿ ਭਾਜਪਾ ਹਰ ਤਰ੍ਹਾਂ ਦਾ ਮਟੀਰੀਅਲ ਇਕੱਠਾ ਕਰੇਗੀ, ਜਿਵੇਂ congress ਹੁਣ ਤੱਕ aam aadmi party ਉੱਤੇ ਤਰ੍ਹਾਂ ਤਰ੍ਹਾਂ ਦਾ ਮਟੀਰੀਅਲ ਇਕੱਠਾ ਕਰਨ ਦਾ ਦੋਸ਼ ਮੜ੍ਹਦੀ ਰਹੀ ਹੈ। ਅਸੀਂ ਬਿਲਕੁਲ ਇਹ ਮਟੀਰੀਅਲ ਵਾਲਾ ਸ਼ਬਦ ਨਹੀਂ ਵਰਤਦੇ, ਸਗੋਂ ਇਹ ਤਾਂ ਇਹਨਾਂ ਸਿਆਸਤਦਾਨਾਂ ਨੇ ਖੁਦ ਹੀ ਖੁਦ ਨੂੰ ਦਿੱਤਾ ਏ। ਮਟੀਰੀਅਲ ਛੱਡੋ, ਹੁਣ ਤਾਂ ਨਵੀਂ ਗੱਲ ਰਿਜੈਕਟਡ ਮਾਲ ਦੀ ਵੀ ਆ ਗਈ ਹੈ। ਪੰਜਾਬ congress ਪ੍ਰਧਾਨ amarinder singh raja warring ਨੇ ਆਖਿਆ ਕਿ BJP ਪੰਜਾਬ ਵਿੱਚ ਰਿਜੈਕਟਡ ਮਾਲ ਇਕੱਠਾ ਕਰ ਰਹੀ ਹੈ। ਉਧਰ ਭਾਜਪਾ ਦੋ ਦਰਜਨ ਤੋਂ ਵਧੇਰੇ ਆਗੂਆਂ ਦੀ ਸੂਚੀ ਤਿਆਰ ਕਰਕੇ ਇਹਨਾਂ ਨੂੰ ਸ਼ਾਮਲ ਕਰਨ ਲਈ ਕਤਾਰ ਵਿੱਚ ਖੜ੍ਹਾ ਕਰੀ ਬੈਠੀ ਹੈ। ਬਕੌਲ raja warring, ਕੀ ਫੇਰ ਇਹ ਸਾਰੇ ਰਿਜੈਕਟਡ ਮਾਲ ਵਿੱਚ ਸ਼ਾਮਲ ਨੇ? ਸਿਆਸੀ ਆਗੂਆਂ ਨੂੰ ਬੋਲਬਾਣੀ ਅਤੇ ਸ਼ਬਦਾਂ ਦੀ ਚੋਣ ਸਹੀ ਰੱਖਣੀ ਚਾਹੀਦੀ ਹੈ। ਬਹੁਤ ਸਾਰੇ ਲੋਕ ਇਹਨਾਂ ਤੋਂ ਪ੍ਰਭਾਵਿਤ ਹੁੰਦੇ ਨੇ ਅਤੇ ਬਹੁਤ ਲੋਕਾਂ ਉੱਤੇ ਇਹਨਾਂ ਦਾ ਅਸਰ ਜਾਂਦਾ ਹੈ। raja warring ਸਣੇ ਪੰਜਾਬ ਵਿੱਚ ਹੈਗੇ ਨੇ ਅਜਿਹੇ ਆਗੂ ਜਿਨ੍ਹਾਂ ਦੇ ਮੂੰਹੋਂ ਅਕਸਰ ਅਜਿਹੇ ਫੁੱਲ ਕਿਰਦੇ ਰਹਿੰਦੇ ਨੇ। ਖੈਰ, raja warring ਨੇ ਰਿਜੈਕਟਡ ਮਾਲ ਵਾਲਾ ਬਿਆਨ ਜਗਮੀਤ singh ਬਰਾੜ, ਰਿਪਜੀਤ singh ਬਰਾੜ, ਚਰਨਜੀਤ singh ਬਰਾੜ ਅਤੇ ਓਂਕਾਰ singh ਸਿੱਧੂ ਦੇ ਭਾਜਪਾ ਜੁਆਇਨ ਕਰਨ ਮਗਰੋਂ ਦਿੱਤਾ ਹੈ, ਪਰ ਉਹਨਾਂ ਦਾ ਅਸਲ ਨਿਸ਼ਾਨਾ ਬਰਾੜ ਭਰਾ, ਖਾਸ ਤੌਰ ਉੱਤੇ ਜਗਮੀਤ singh ਬਰਾੜ ਨੇ। ਲੋਕੀ ਸਾਬਕਾ ਮੈਂਬਰ ਪਾਰਲੀਮੈਂਟ ਜਗਮੀਤ singh ਬਰਾੜ ਨੂੰ ਮੌਜੂਦਾ ਪੰਜਾਬ congress ਪ੍ਰਧਾਨ amarinder singh raja warring ਦੇ ਸਿਆਸੀ ਗੁਰੂ ਵਜੋਂ ਦੇਖਦੇ ਨੇ। ਇਹ ਗੱਲ ਵੱਖਰੀ ਹੈ ਕਿ raja warring ਖੁਦ ਅਜਿਹਾ ਬਿਲਕੁਲ ਨਾ ਸੋਚਦੇ ਹੋਣ, ਨਾ ਸਮਝਦੇ ਹੋਣ। ਅਕਾਲੀ ਸਰਕਾਰ ਸਮੇਂ ਫਰੀਦਕੋਟ ਹਲਕੇ ਤੋਂ ਸੁਖਬੀਰ singh badal ਨੂੰ ਲੋਕ ਸਭਾ ਚੋਣ ਹਰਾ ਕੇ ਵੱਡਾ ਸਿਆਸੀ ਧਮਾਕਾ ਕਰਨ ਵਾਲੇ ਜਗਮੀਤ singh ਬਰਾੜ ਜਨਤਕ ਤੌਰ ਉੱਤੇ ਵੀ ਅਤੇ ਲੋਕ ਸਭਾ ਦੀ ਆਪਣੀ ਸਪੀਚ ਕਰਕੇ ਵੀ ਆਵਾਜ਼ੇ ਪੰਜਾਬ ਕਰਕੇ ਪ੍ਰਸਿੱਧ ਹੋਏ। ਉਸ ਸਮੇਂ ਉਹਨਾਂ ਦੀ ਸਿਆਸਤ ਵਿੱਚ ਪੂਰੀ ਝੜ ਮੱਚੀ। ਇਹੋ ਸਮਾਂ ਸੀ ਜਦੋਂ ਆਖਿਆ ਜਾਂਦਾ ਹੈ ਕਿ ਉਹਨਾਂ ਨਵੇਂ ਉੱਭਰ ਰਹੇ ਨੌਜਵਾਨ raja warring ਨੂੰ ਥਾਪੜਾ ਦਿੱਤਾ ਅਤੇ ਯੂਥ congress ਦੇ ਪ੍ਰਮੁੱਖ ਅਹੁਦਿਆਂ ਉੱਤੇ ਪਹੁੰਚਾਉਣ ਲਈ ਸਹਾਈ ਵੀ ਸਾਬਤ ਹੋਏ।
ਇਹ ਗੱਲਾਂ ਹੁਣ ਬਹੁਤ ਪਿੱਛੇ ਰਹਿ ਗਈਆਂ ਨੇ। ਇਸ ਸਮੇਂ ਗੁਰੂ ਚੇਲੇ ਵਾਲਾ ਰਿਸ਼ਤਾ ਤਾਂ ਛੱਡੋ, ਸਿਆਸੀ ਦੋਸਤੀ ਵਾਲੀ ਵੀ ਗੱਲ ਨਹੀਂ ਬਚੀ। ਪਿੱਛੇ ਜਿਹੇ ਗਿੱਦੜਬਾਹਾ ਦੀ ਹੋਈ ਜ਼ਿਮਨੀ ਚੋਣ ਮੌਕੇ ਤਾਂ ਇੱਕ ਵਾਰ ਜਗਮੀਤ ਸਿੰਘ ਬਰਾੜ ਨੇ ਇਹ ਚੋਣ ਲੜਨ ਦਾ ਵੀ ਐਲਾਨ ਕਰ ਦਿੱਤਾ ਸੀ, ਭਾਵੇਂ ਬਾਅਦ ਵਿੱਚ ਕਿਸੇ ਕਾਰਨ ਕਰਕੇ ਉਹ ਪਿੱਛੇ ਹਟ ਗਏ। ਹੁਣ ਇਸੇ raja warring ਨੇ ਬਿਨਾਂ ਉਹਨਾਂ ਦਾ ਨਾਮ ਲਿਆਂ ਰਿਜੈਕਟਡ ਮਾਲ ਵਾਲੀ ਗੱਲ ਆਖੀ ਹੈ। raja warring ਨੇ ਤਾਂ ਇਹਨਾਂ ਆਗੂਆਂ ਦੇ ਆਧਾਰ ਉੱਤੇ ਵੀ ਤੰਜ ਕੱਸਿਆ ਹੈ। ਆਧਾਰ ਤਾਂ ਚੋਣਾਂ ਮੌਕੇ ਪਤਾ ਲੱਗ ਜੂ ਜੇ ਸ਼੍ਰੀ ਮੁਕਤਸਰ ਸਾਹਿਬ ਤੋਂ ਦੋਵੇਂ ਆਹਮੋ ਸਾਹਮਣੇ ਹੋ ਗਏ। raja warring ਦੇ ਗਿੱਦੜਬਾਹਾ ਛੱਡਣ ਦੀ ਚਰਚਾ ਚੱਲਦੀ ਰਹਿੰਦੀ ਹੈ। congress ਨੇ ਜੇ ਐਮਪੀ ਹੋਣ ਕਰਕੇ raja warring ਨੂੰ ਟਿਕਟ ਨਾ ਦਿੱਤੀ ਤਾਂ ਉਹ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਦਿਵਾਉਣਗੇ, ਜੋ ਪਹਿਲਾਂ ਵੀ ਇੱਕ ਵਾਰ ਜ਼ਿਮਨੀ ਚੋਣ ਲੜ ਚੁੱਕੇ ਨੇ। ਜੇ ਭਾਜਪਾ ਨੇ ਜਗਮੀਤ ਸਿੰਘ ਬਰਾੜ ਨੂੰ ਟਿਕਟ ਦਿੱਤੀ ਤਾਂ ਗੁਰੂ ਚੇਲੇ ਵਾਲਾ ਮੁਕਾਬਲਾ ਸੰਭਵ ਹੈ, ਚਿਹਰਾ ਬੇਸ਼ੱਕ raja warring ਦੀ ਥਾਂ ਅੰਮ੍ਰਿਤਾ ਵੜਿੰਗ ਹੋਵੇ। ਜਗਮੀਤ ਸਿੰਘ ਬਰਾੜ ਦੀ raja warring ਦੇ ਬਿਆਨ ਬਾਰੇ ਪ੍ਰਤੀਕਿਰਿਆ ਆਉਣੀ ਹਲੇ ਬਾਕੀ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਦਿੱਲੀ ਵਿਖੇ ਰੁਝੇਵੇਂ ਵਿੱਚ ਹੋਣ ਕਰਕੇ ਆਪਣਾ ਪੱਖ ਨਹੀਂ ਦੇ ਸਕੇ। ਉਂਝ ਇਸ ਜੁਆਇਨਿੰਗ ਮੌਕੇ ਮੌਜੂਦ ਰਹੇ ravneet bittu ਦਾ ਬਿਆਨ ਆ ਗਿਆ। ਇਸ ਉੱਤੇ ਗੱਲ ਕਰਨ ਤੋਂ ਪਹਿਲਾਂ ਕਿਉਂ ਨਾ raja warring ਦਾ ਉਹ ਬਿਆਨ ਦੇਖ ਲਈਏ।
ਉਹਨੂੰ ਕਹਿ ਭਾਈ ਭਗਤਾ, ਤੇਰੇ ਯਾਰ ਮੋਦੀ ਨੇ ਸੌ ਦਿਨ ਦਾ ਤਾਂ ਕਿਸੇ ਨੂੰ ਕੰਮ ਮਿਲਿਆ ਨਹੀਂ ਪੰਜਾਬ 'ਚ, ਇੱਕ ਸੌ ਪੱਚੀ ਦਿਨ ਕੀ ਮਿਲੂਗਾ?
ਹੂੰ ਹੂੰ
ਖੁਸ਼ ਹੋਈ ਜਾਂਦਾ। ਅੱਜ ਵੀ ਕਈ ਬੰਦਿਆਂ ਨੂੰ ਜੁਆਇਨ ਕਰਾਇਆ, ਬਿੱਟੂ ਜੀ ਨੂੰ ਮੁਬਾਰਕਾਂ।
ਹੂੰ ਹੂੰ
ਸੋ ਬੜੇ ਚਾਵਾਂ ਨਾਲ ਕਈ ਵੱਡੇ ਚਿਹਰੇ ਕਹਿੰਦੇ ਅਸੀਂ ਜੁਆਇਨ ਕਰਾਏ ਹੈ। ਮੈਂ ਕਿਹਾ ਇਹੋ ਜਿਹੇ ਚਿਹਰੇ ਜੁਆਇਨ ਕਰਾਉਂਦੇ ਰਹੋ ਤੇ ਤੁਹਾਡੀ ਸਰਕਾਰ ਪੱਕੀ ਲੋਕ ਬਣਾ ਦੇਣਗੇ।
ਹੂੰ ਹੂੰ
ਤੇ ਉਹਦੇ ਵਿੱਚੋਂ ਜਾਖੜ ਮੈਂ ਵੇਖਿਆ ਸਾਰੇ ਐਂ ਕਰੀ ਖੜੇ, ਜਿਹੜਾ ਸੈਣੀ ਹੈ, ਸੈਣੀ ਸਾਹਿਬ ਮੁੱਖ ਮੰਤਰੀ ਸਾਹਿਬ,
ਹੂੰ ਹੂੰ
ਨਾਇਬ ਸਿੰਘ ਸੈਣੀ।
ਉਹ ਏਦਾਂ ਕਰਕੇ ਖੜੇ, ਦੂਜੇ ਵੀ, ਤੇ ਜਾਖੜ ਐਂ ਕਰਕੇ ਖੜੇ ਜਾਖੜ ਸਾਹਿਬ, ਮਤਲਬ ਕਿ ਉਹਨੇ ਵਿਕਟਰੀ ਸਾਈਨ ਨਹੀਂ ਬਣਾਇਆ। ਸੋ ਕਹਿਣ ਦਾ ਭਾਵ BJP 'ਚ ਸਭ ਕੁਝ ਠੀਕ ਨਹੀਂ ਹੈ।
ਕਿਹੜਾ ਜਾਖੜ ਸਾਹਿਬ?
ਨਾਲ ਹੀ ਭਾਇਆ ਵਿਆ ਵਰਕਿੰਗ ਪ੍ਰਧਾਨ, ਨਾਲ ਹੀ ਜਾਖੜ ਸਾਹਿਬ, ਹੁਣ ਜਾਖੜ ਸਾਹਿਬ ਦੇ ਨਾਲ ਇੱਕ ਬਿੱਟੂ ਲਾਇਆ ਵਿਆ।
ਹੂੰ।
ਸੋ ਬਿੱਟੂ ਜੀ ਵੀ ਹੁਣ ਪੂਰਾ ਦੇਖਦੇ ਆ ਵੀ ਸ਼ਾਇਦ ਮੇਰਾ ਦਾਅ ਹੀ ਲੱਗ ਜੇ ਪ੍ਰਧਾਨਗੀ ਤੇ ਕਿਵੇਂ ਨਾ ਕਿਵੇਂ।
ਹੂੰ
ਸੋ ਕਹਿਣ ਦਾ ਭਾਵ ਇਹ ਹੈ ਕਿ ਅੱਜ ਬੜੇ ਵੱਡੇ ਵੱਡੇ ਚਿਹਰੇ ਲੈ ਕੇ ਗਏ ਹੈ, ਲੋਕਾਂ ਦੇ ਰਿਜੈਕਟਡ ਮਾਲ ਲਈ ਫਿਰਦੇ।
ਕਈ ਕਈ ਇਹ ਕਹਿ ਰਹੇ ਕਿ ਰਾਜ
ਉਹ ਗੱਲ ਆ ਵੀ ਪੱਤਰਕਾਰ ਵੀ ਕਈ ਵਾਰ ਹੱਦ ਕਰ ਦਿੰਦੇ ਨੇ। ਇੱਕ ਪੱਤਰਕਾਰ ਨੇ raja warring ਨੂੰ ਆਹ ਸਵਾਲ ਕਰ ਲਿਆ, ਅੱਗੋਂ ਸੋਚਿਆ ਵੀ ਨਹੀਂ ਸੀ ਕਿ ਮੋੜਵਾਂ ਸਵਾਲ ਆਜੂ, ਫੇਰ ਦੂਜੇ ਪੱਤਰਕਾਰ ਨੂੰ ਕਵਰ ਕਰਨਾ ਪਿਆ।
ਕਈ ਕਹਿ ਰਹੇ raja warring ਸੀਐਮ ਬਣਨਗੇ ਨੈਕਸਟ।
ਕੌਣ ਕਹਿੰਦਾ?
ਸਿਆਸੀ ਪਾਰਟੀ ਕਹਿ ਰਹੀ ਹੈ।
ਸਿਆਸੀ ਪਾਰਟੀਆਂ ਯਾਰ ਤੇਰਾ ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ।
ਲੋਕਾਂ ਦੇ ਵਿੱਚ ਚਰਚਾ ਹੋਣ ਲੱਗ ਗਿਆ ਜੀ ਇਹ।
ਹਾਂ।
ਚਲੋ ਦੇਖੋ ਜੀ, ਗੱਲ ਹੈ ਲੋਕ ਕੀ ਕਹਿੰਦੇ, ਇਹ ਜਿਹੜਾ ਸੀਐਮ ਬਣਨਾ ਜਾਂ ਨਾ ਬਣਨਾ, ਇਹ ਮੈਂਡੇਟ rahul gandhi ਤੇ ਖਰਗੇ ਸਾਹਿਬ ਕੋਲੇ।
ਹੂੰ
congress ਪਾਰਟੀ ਦੇ ਵਿੱਚ ਜਿਹੜਾ ਆਪਣੇ ਆਪ ਸੀਐਮ ਬਣਨ ਦੀ ਕੋਸ਼ਿਸ਼ ਕਰਦਾ ਹੈ ਜਾਂ ਬਣ ਜਾਂਦਾ ਹੈ, ਉਹਦਾ ਕੁਝ ਨਹੀਂ ਬਚਿਆ ਜੀ।
raja warring ਦੇ ਰਿਜੈਕਟਡ ਮਾਲ ਵਾਲੇ ਬਿਆਨ ਦੇ ਉਲਟ ravneet bittu ਦਾ ਕਹਿਣਾ ਕਿ ਭਾਜਪਾ ਵਿੱਚ ਸ਼ਾਮਲ ਹੋਣ ਦੇ ਚਾਹਵਾਨਾਂ ਦੀ ਕਤਾਰ ਬਹੁਤ ਲੰਬੀ ਹੈ। ਸ਼੍ਰੀ ਮੁਕਤਸਰ ਸਾਹਿਬ ਵਿੱਚ ਪਹਿਲੀ ਵਾਰ ਭਾਜਪਾ ਵੱਲੋਂ ਕੀਤੀ ਮਾਘੀ ਮੇਲੇ ਦੀ ਕਾਨਫਰੰਸ ਵਿੱਚ ਹੋਏ ਵੱਡੇ ਇਕੱਠ ਤੋਂ ਪ੍ਰਭਾਵਿਤ ਕਈ ਹੋਰ ਆਗੂ ਭਾਜਪਾ ਨੂੰ ਜੁਆਇਨ ਕਰਨ ਦੀ ਇੱਛਾ ਪ੍ਰਗਟਾ ਰਹੇ ਨੇ। ਉਹਨਾਂ ਮੁਤਾਬਕ BJP ਨੇ ਹੁਣ ਸਾਰੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਵਿੱਚ ਚੋਣ ਲੜਨੀ ਹੈ, ਤਾਂ ਇਹਨਾਂ ਸਾਰੇ ਹਲਕਿਆਂ ਵਿੱਚ ਚੰਗੇ ਅਕਸ ਵਾਲੇ ਆਗੂ ਚਾਹੀਦੇ ਨੇ ਜਿਨ੍ਹਾਂ ਨੂੰ ਪਾਰਟੀ ਟਿਕਟ ਦੇ ਕੇ ਚੋਣ ਲੜਾ ਸਕੇ। ਉਹਨਾਂ ਇਹ ਵੀ ਸਾਫ਼ ਕੀਤਾ ਕਿ ਆਉਣ ਵਾਲੇ ਦਿਨਾਂ ਵਿੱਚ ਕਈ ਹੋਰ ਆਗੂ ਭਾਜਪਾ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਪਰ ਨਾਲ ਹੀ ਕੇਂਦਰੀ ਰਾਜ ਮੰਤਰੀ ਨੇ ਇਹ ਵੀ ਦੱਸਤਾ ਕਿ ਭਾਜਪਾ ਹਰੇਕ ਆਗੂ ਨੂੰ ਸ਼ਾਮਲ ਨਹੀਂ ਕਰੇਗੀ, ਸਗੋਂ ਭਾਜਪਾ ਅਤੇ ਪੀਐਮ ਮੋਦੀ ਦੀ ਸੋਚ ਉੱਤੇ ਪਹਿਰਾ ਦੇਣ ਵਾਲੇ ਸਾਫ਼ ਅਕਸ ਵਾਲੇ ਆਗੂ ਹੀ BJP ਵਿੱਚ ਸ਼ਾਮਲ ਕੀਤੇ ਜਾਣਗੇ। ਇਸ ਤਰ੍ਹਾਂ ravneet bittu ਨੇ raja warring ਦੇ ਰਿਜੈਕਟਡ ਮਾਲ ਵਾਲੇ ਬਿਆਨ ਨੂੰ ਇੱਕ ਤਰ੍ਹਾਂ ਨਾਲ ਨਕਾਰਿਆ ਹੈ ਅਤੇ ਆਖਿਆ ਕਿ ਭਾਜਪਾ ਸਾਫ਼ ਅਕਸ ਦੇ ਨਾਲ ਨਾਲ ਚੰਗੇ ਆਧਾਰ ਵਾਲੇ ਆਗੂ ਹੀ ਸ਼ਾਮਲ ਕਰ ਰਹੀ ਹੈ।
दो दिन पहले ही हमने मुक्तसर में माघी मेला, जो रूरल बेल्ट है पूरी हमारी मालवा की, उसमें जो हमारी रैली हुई, तो वो रैली BJP ने पहली बार की और बहुत कामयाब रैली हुई। हमारी जगह कम हो गई, हम उतना प्रबंध नहीं कर पाए। चार चार गुना लोग वहाँ पे आए थे और लोगों ने जो फीडबैक दिया हमें, भाई आप प्रबंध ही नहीं कर सके उतना जितना लोग वहाँ पे आए थे। तो वो तो माफ़ी मांगी मांगी हमने, लेकिन उसके बाद एक लोगों के अंदर जो ये लोग सब जैसे BJP ज्वाइन सबने की हुई है, उस वक्त इनको ये नहीं था भी हम BJP वोट लेके जीत जाएगी, सबको ये पता था भी हालात क्या हैं। पर ये चीज एक कोई दीवा कोई मोमबत्ती लेके तो चलता है, मशाल लेके चलता है ना, वो मशाल जो शुरू की थी पंजाब में BJP ने, वो आज पूरा काफिला बन चुका है। और मैं ये विश्वास से कह सकता हूँ अभी आज ये शुरुआत है और हम एक सौ सतारह हमारी विधानसभा हमने लड़नी है पूरी। उस तरीके से किस डिस्ट्रिक्ट में, किस जिले में, किस विधानसभा में, किस ब्लॉक में कैसे लीडर हैं, जो अप्रोच तो हमारे मैं समझता हूँ सैकड़े लोग कर रहे हैं, पर वो हमने देखना है भी किस तरीके के लोग BJP में चाहिए, दूसरों से अलग चाहिए, जो मोदी साहब की और BJP की जो सोच है उसे ग्राउंड लेवल पे लागू कर सके। वो डेवलपमेंट मॉडल जो विकसित भारत की बात करते हैं हम, उस चीज़ को हमने पंजाब में भी तो करना है ना। उस सोच से ये लोग क्लियर, बड़ी क्लियर मैंडेट लेके ये लोग ज्वाइन कर।
ravneet bittu ਵੀ ਖੁਦ ਨੂੰ ਭਵਿੱਖ ਦੇ ਮੁੱਖ ਮੰਤਰੀ ਵਜੋਂ ਦੇਖਦੇ ਨੇ। ਭਾਜਪਾ ਵੀ ਉਹਨਾਂ ਨੂੰ ਸੀਐਮ ਦੇ ਚਿਹਰੇ ਵਜੋਂ ਪੇਸ਼ ਕਰ ਸਕਦੀ ਹੈ। ਵੈਸੇ ਭਾਜਪਾ ਨੂੰ ਇਸ ਸਮੇਂ ਹੋਰ ਸਿੱਖ ਚਿਹਰਿਆਂ ਦੀ ਸਖਤ ਲੋੜ ਹੈ। ਭਾਜਪਾ ਨੇ ਪੰਜਾਬ ਦੇ ਸਾਰੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਵਿੱਚ ਜੇਕਰ ਚੋਣ ਲੜਨੀ ਹੈ ਤਾਂ ਇੰਨੇ ਚੰਗੇ ਚਿਹਰੇ ਲੋੜੀਂਦੇ ਨੇ। ਇਸੇ ਲਈ ਉਹ ਹੋਰਨਾਂ ਪਾਰਟੀਆਂ ਦੇ ਪੁਰਾਣੇ ਚਿਹਰੇ ਲਿਆ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੂੰ ਜੁਆਇਨ ਕਰਾਉਣ ਦਾ ਸਿਲਸਿਲਾ ਹਾਲੇ ਹੋਰ ਤੇਜ਼ ਹੋਏਗਾ। ਸ਼ਹਿਰੀ ਖੇਤਰ ਦੇ ਹੋਰਨਾਂ ਪਾਰਟੀਆਂ ਦੇ ਆਗੂ ਭਾਜਪਾ ਦਾ ਪੱਲਾ ਫੜ ਸਕਦੇ ਨੇ।
ਕਿਹਾ ਤਾਂ ਇਹ ਵੀ ਜਾ ਰਿਹਾ ਹੈ ਕਿ ਸੱਤਾਧਾਰੀ ਧਿਰ ਦੇ ਕੁਝ ਸ਼ਹਿਰੀ ਵਿਧਾਇਕ ਵੀ ਨੇ ਜਿਹੜੇ ਗਿਣਤੀਆਂ ਮਿਣਤੀਆਂ ਕਰਕੇ ਭਾਜਪਾ ਵਿੱਚ ਜਾਣਗੇ। ਲੁਧਿਆਣਾ ਨਾਲ ਸੰਬੰਧਿਤ ਦੋ ਵਿਧਾਇਕਾਂ ਬਾਰੇ ਵੀ ਕਨਸੋਹ ਹੈ ਕਿ ਉਹ ਜਲਦ ਭਾਜਪਾ ਵਿੱਚ ਸ਼ਾਮਲ ਹੋ ਸਕਦੇ ਨੇ। ਚਰਚਾ ਅਕਾਲੀ ਭਾਜਪਾ ਗੱਠਜੋੜ ਮੁੜ ਹੋਣ ਦੀ ਵੀ ਚੱਲਦੀ ਰਹਿੰਦੀ ਹੈ। ਹੁਣ ਇੱਕ ਵਾਰ ਫੇਰ ਇਹ ਚਰਚਾ ਤੇਜ਼ ਹੋਈ ਹੈ, ਪਰ ਇਸ ਦੇ ਨਾਲ ਹੀ ਭਾਜਪਾ ਵਿੱਚ ਕੁਝ ਆਗੂ ਨੇ ਜਿਹੜੇ ਇਸ ਗੱਠਜੋੜ ਦਾ ਪਾਰਟੀ ਦੇ ਅੰਦਰ ਅਤੇ ਬਾਹਰ ਜਨਤਕ ਤੌਰ ਉੱਤੇ ਖੁੱਲ੍ਹੇਆਮ ਵਿਰੋਧ ਕਰਦੇ ਨੇ। ਇਹਨਾਂ ਵਿੱਚ ਮੋਹਰੀ ravneet bittu ਨੇ। ਵੈਸੇ ਇਸ ਮੁੱਦੇ ਉੱਤੇ ਪੰਜਾਬ ਭਾਜਪਾ ਦੋ ਖੇਮਿਆਂ ਵਿੱਚ ਵੰਡੀ ਹੋਈ ਨਜ਼ਰ ਆਉਂਦੀ ਹੈ। ਇੱਕ ਪਾਸੇ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਸਾਬਕਾ ਮੁੱਖ ਮੰਤਰੀ ਕੈਪਟਨ amarinder singh ਵਰਗੇ ਆਗੂ ਨੇ ਜਿਹੜੇ shiromani akali dal ਨਾਲ ਗੱਠਜੋੜ ਦੀ ਪੈਰਵੀ ਕਰਦੇ ਨੇ। ਉਹ ਸਮਝਦੇ ਨੇ ਕਿ ਸੱਤਾ ਪ੍ਰਾਪਤੀ ਲਈ ਇਹ ਗੱਠਜੋੜ ਬਹੁਤ ਜ਼ਰੂਰੀ ਹੈ, ਇਸ ਲਈ ਉਹ ਖੁੱਲ੍ਹੇਆਮ ਇਸ ਦੀ ਹਮਾਇਤ ਕਰਦੇ ਨੇ। ਉਧਰ ravneet bittu ਵਰਗੇ ਆਗੂ ਐਨ ਉਲਟ ਖੜੇ ਦਿਸਦੇ ਨੇ। ਉਹ ਬਾਰ-ਬਾਰ ਕਹਿ ਰਹੇ ਨੇ ਕਿ akali dal ਦੇ ਮਜ਼ਬੂਤ ਹੋਣ ਨਾਲ ਪੰਜਾਬ ਵਿੱਚ ਗੈਂਗਸਟਰ ਅਤੇ ਨਸ਼ੇ ਵਧਣਗੇ ਅਤੇ ਸੂਬਾ ਤਬਾਹੀ ਵੱਲ ਵਧੇਗਾ। ਭਾਵ ਉਹ ਕਿਸੇ ਕੀਮਤ ਉੱਤੇ ਇਹ ਗੱਠਜੋੜ ਨਹੀਂ ਚਾਹੁੰਦੇ। ਇਸ ਦਾ ਇੱਕ ਹੋਰ ਠੋਸ ਕਾਰਨ ਹੈ, ਗੱਠਜੋੜ ਹੋਣ ਦੀ ਸੂਰਤ ਵਿੱਚ ਬਿੱਟੂ ਵਰਗੇ ਫਿਰ ਮੁੱਖ ਮੰਤਰੀ ਦੇ ਚਿਹਰੇ ਨਹੀਂ ਹੋਣਗੇ। ਉਂਝ ਅਜਿਹੇ ਆਗੂਆਂ ਨੂੰ ਸਮਝਣ ਦੀ ਲੋੜ ਹੈ ਕਿ ਇਕੱਲੇ ਚਿਹਰੇ ਬਣਨ ਨਾਲ ਹੀ ਕੀ ਹੋਏਗਾ। ਮੁੱਖ ਮੰਤਰੀ ਦੀ ਕੁਰਸੀ ਉੱਤੇ ਬੈਠਣ ਲਈ ਲੋੜੀਂਦਾ ਬਹੁਮਤ ਪਹਿਲਾਂ ਬਹੁਤ ਜ਼ਰੂਰੀ ਹੈ। ਉਂਝ ravneet bittu ਤੇ raja warring ਵਿਚਕਾਰ ਸਿਆਸੀ ਦੁਸ਼ਮਣੀ ਵੀ ਹੈ। ਦੋਵੇਂ ਯੂਥ congress ਵਿੱਚੋਂ ਆਏ ਨੇ ਅਤੇ ਦੋਹਾਂ ਨੂੰ rahul gandhi ਨੇ ਸਿਆਸਤ ਵਿੱਚ ਉੱਪਰ ਚੁੱਕਿਆ। ਬਿੱਟੂ ਜੇ ਪੰਜਾਬ ਯੂਥ congress ਦੇ ਪ੍ਰਧਾਨ ਰਹੇ ਤਾਂ raja Warring all India youth Congress ਦੇ। ਜਦੋਂ ravneet bittu ਨੇ congress ਛੱਡ ਕੇ ਭਾਜਪਾ ਜੁਆਇਨ ਕੀਤੀ ਤਾਂ rahul gandhi ਨੇ ਹੀ ਉਹਨਾਂ ਖਿਲਾਫ ਲੁਧਿਆਣਾ ਵਿੱਚ raja warring ਨੂੰ ਮੈਦਾਨ ਵਿੱਚ ਉਤਾਰਤਾ। ਇਸ ਹਾਰ ਦਾ ਦਰਦ ਵੀ ਹਮੇਸ਼ਾ ravneet bittu ਦੇ ਅੰਦਰ ਰਹਿੰਦਾ ਹੈ। raja warring ਹੁਣ ਤੱਕ ਚੋਣਾਂ ਜਿੱਤਦੇ ਆਏ ਨੇ ਅਤੇ ਜੇ ravneet bittu ਨੂੰ ਹਰਾਉਣ ਵਿੱਚ ਉਹ ਕਾਮਯਾਬ ਹੋ ਗਏ ਤਾਂ ਬਾਕੀ ਸਿਆਸਤਦਾਨਾਂ ਨੂੰ ਰਿਜੈਕਟਡ ਮਾਲ ਦੱਸਣਾ ਉਹਨਾਂ ਦੀ ਸਿਆਸੀ ਭੁੱਲ ਹੀ ਕਿਹਾ ਜਾਏਗਾ। ਨਾਲੇ ਹਰ ਚੀਜ਼ ਦਾ ਸਮਾਂ ਹੁੰਦਾ ਹੈ ਅਤੇ ਕਈ ਵਾਰ ਸਮੇਂ ਦੇ ਨਾਲ ਨਾਲ ਹਾਲਾਤ ਅਤੇ ਸਿਆਸੀ ਸਮੀਕਰਨ ਵੀ ਮਾਇਨੇ ਰੱਖਦੇ ਨੇ। ਜੇ ਅੱਜ raja warring ਨੂੰ ਲੱਗਦਾ ਹੈ ਕਿ ਸਮਾਂ ਉਹਨਾਂ ਦਾ ਹੈ ਤਾਂ ਕੱਲ੍ਹ ਨੂੰ ਇਹ ਕਿਸੇ ਹੋਰ ਦਾ ਵੀ ਹੋ ਸਕਦਾ ਹੈ।